ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਇੱਕ ਸਮਾਜ ਸੇਵੀ ਵੱਲੋਂ ਆਰਟੀਆਈ ਦੇ ਵਿੱਚ ਲਈ ਗਈ ਰਿਪੋਰਟ ਦੇ ਵਿੱਚ ਕੀਤੇ ਵੱਡੇ ਖੁਲਾਸੇ। ਸਮਾਜ ਸੇਵੀ ਵੱਲੋਂ ਦੱਸਿਆ ਗਿਆ ਕਿ ਹੁਣ ਤੱਕ ਜਿਹੜੇ 5-6 ਸਾਲਾਂ ਦੇ ਵਿੱਚ ਚਲਾਨ ਕੱਟੇ ਗਏ ਨੇ, ਲੱਖ ਲੱਖ ਤੋਂ ਵੱਧ ਕੱਟੇ ਗਏ ਚਲਾਨ ਤੇ ਟ੍ਰੈਫਿਕ ਸਮੱਸਿਆ ਉਵੇਂ ਦੇ ਉਵੇਂ ਚੱਲ ਰਹੀ ਹੈ। ਆਪਾਂ ਸਮਾਜ ਸੇਵੀ ਸੰਜੀਵ ਗੋਇਲ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਤੇ ਕਿੰਨੇ ਚਲਾਨ ਕੱਟੇ ਗਏ ਤੇ ਕੀ ਰਿਪੋਰਟਾਂ ਮਿਲੀਆਂ ਉਹਨਾਂ ਨੂੰ, ਕੀ ਕਹਿਣਾ ਉਹਨਾਂ ਦਾ। ਆਓ ਆਪਾਂ ਗੱਲਬਾਤ ਕਰਦੇ ਹਾਂ ਸੰਜੀਵ ਗੋਇਲ ਨਾਲ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ? ਆਰਟੀਆਈ ਲੈ ਕੇ ਤੁਸੀਂ ਦਿਖਾ ਰਹੇ ਹੋ, ਕੀ ਹੈ ਪੂਰੀ ਗੱਲਬਾਤ?
ਮੇਰਾ ਨਾਮ ਸੰਜੀਵ ਗੋਇਲ ਹੈ ਜੀ। ਮੈਂ ਪਿਛਲੇ ਸਾਲ 31 ਦਸੰਬਰ 2024 ਨੂੰ ਇੱਕ ਆਰਟੀਆਈ ਪਾਈ ਸੀ, ਜਿਸ ਦੇ ਵਿੱਚ ਕਿ ਬਠਿੰਡਾ ਸ਼ਹਿਰ ਦੇ ਵਿੱਚ ਕੱਟੇ ਗਏ ਚਲਾਨਾਂ ਵਾਸਤੇ ਟ੍ਰੈਫਿਕ ਪੁਲਿਸ ਬਠਿੰਡਾ ਤੋਂ ਰਿਕਾਰਡ ਮੰਗਿਆ ਗਿਆ ਸੀ ਪਿਛਲੇ 12 ਸਾਲਾਂ ਦਾ, ਯਾਨੀ ਕਿ 2013 ਤੋਂ ਲੈ ਕੇ 2024-25 ਤੱਕ ਦਾ। ਤੇ ਉਸ ਦੇ ਵਿੱਚ ਜੋ ਮੈਨੂੰ ਰਿਕਾਰਡ ਦਿੱਤਾ ਗਿਆ, ਉਸ ਦੇ ਵਿੱਚ ਇਹ ਦੱਸਿਆ ਗਿਆ ਕਿ 2013 ਤੋਂ ਲੈ ਕੇ 2018 ਤੱਕ ਰਿਕਾਰਡ ਡਿਸਟਰੋਏ ਕੀਤਾ ਗਿਆ ਹੈ, ਜਦਕਿ ਉਸ ਸੰਬੰਧੀ ਮੈਨੂੰ ਕੋਈ ਡਾਕੂਮੈਂਟ ਨਹੀਂ ਪ੍ਰੋਵਾਈਡ ਕਰਾਏ ਗਏ ਰਿਕਾਰਡ ਡਿਸਟਰੋਏ ਕੀਤਾ ਹੈ, ਕਿਹੜੇ ਆਰਡਰ ਅਫਸਰਾਂ ਦੇ ਜਾਂ ਉਹ ਉੱਚ ਅਧਿਕਾਰੀ ਦੇ ਕਹਿਣ ਤੇ ਡਿਸਟਰੋਏ ਕੀਤਾ ਗਿਆ ਹੈ। ਜਦਕਿ 2019 ਤੋਂ ਲੈ ਕੇ 2024 ਤੱਕ ਦਾ 6 ਸਾਲ ਦਾ ਰਿਕਾਰਡ ਮੈਨੂੰ ਮੁਹੱਈਆ ਕਰਾਇਆ ਗਿਆ ਹੈ ਇਨਫੋਰਮੇਸ਼ਨ। ਉਹਦੇ ਵਿੱਚ ਇਹ ਕਿ ਜੋ ਬਠਿੰਡਾ ਟ੍ਰੈਫਿਕ ਸਿਟੀ ਪੁਲਿਸ ਨੇ ਉਹ ਚਲਾਨ ਕੱਟੇ ਗਿਆ, ਉਹ ਹੈਗਾ 1,69,063 ਚਲਾਨ ਕੱਟੇ ਗਏ 6 ਸਾਲ ਦੇ ਵਿੱਚ। ਪਰ ਜੇ ਆਪਾਂ ਐਵਰੇਜ ਗੱਲ ਕਰੀਏ ਤਾਂ ਇੱਕ ਸਾਲ ਦੇ ਵਿੱਚ 28,177 ਚਲਾਨ ਦੀ ਐਵਰੇਜ ਪੈਂਦੀ ਹੈ ਹਰ ਸਾਲ ਦੀ। ਪਰ ਤੁਸੀਂ ਦੇਖਿਆ ਸ਼ਹਿਰ ਦੇ ਵਿੱਚ ਟ੍ਰੈਫਿਕ ਵਿਵਸਥਾ ਇੰਨੇ ਚਲਾਨ ਕੱਟਣ ਦੇ ਬਾਵਜੂਦ ਵੀ ਕਿਵੇਂ ਜਾਮ ਲੱਗਦੇ ਆ, ਬੁਰੀ ਤਰ੍ਹਾਂ ਚਰਮਰਾ ਚੁੱਕੀ ਹੈ ਇਹ ਟ੍ਰੈਫਿਕ ਵਿਵਸਥਾ। ਇਸ ਲਈ ਕੋਈ ਵਧੀਆ ਜਿਹੀ ਪਾਲਿਸੀ ਬਣਾਉਣੀ ਚਾਹੀਦੀ ਹੈ ਅੱਛੀ ਢੁਕਵੀਂ, ਜਿਸ ਨਾਲ ਕਿ ਇਹ ਟ੍ਰੈਫਿਕ ਜਾਮ ਤੋਂ ਨਿਜਾਤ ਮਿਲ ਸਕੇ ਲੋਕਾਂ ਨੂੰ ਵੀ ਤੇ ਟ੍ਰੈਫਿਕ ਪੁਲਿਸ ਨੂੰ ਵੀ ਥੋੜਾ ਜਿਹਾ ਸਾਹ ਮਿਲ ਸਕੇ ਵੀ ਆਰਾਮ ਨਾਲ ਇਹ ਟ੍ਰੈਫਿਕ ਚੱਲਦਾ ਰਹੇ, ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ ਕਿਸੇ ਕਿਸਮ ਦੀ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਪੁਲਿਸ ਚਲਾਨਾਂ ਦੇ ਵਿੱਚ ਵਿਅਸਤ ਰਹਿੰਦੀ ਹੈ, ਟ੍ਰੈਫਿਕ ਵੱਲ ਧਿਆਨ ਨਹੀਂ ਦਿੰਦੀ।
ਜੀ ਬਿਲਕੁਲ, ਮੈਂ ਨਾ ਇੰਨਾ ਚਲਾਨ ਕੱਟਣ ਵੱਲ ਧਿਆਨ ਹੈ, ਓਨਾ ਟ੍ਰੈਫਿਕ ਸੁਧਾਰ ਵੱਲ ਵੀ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜਿਵੇਂ ਤੁਸੀਂ ਦੇਖੋ, ਸ਼ਹਿਰ ਦੇ ਬਥੇਰੇ ਇਹੋ ਜਿਹੇ ਇਲਾਕੇ ਆ ਜਿੱਥੇ ਕਿ ਗੱਡੀਆਂ ਲੋਕੀ ਵਿਚਾਲੇ ਲਾ ਕੇ ਖੜੇ ਹੋ ਜਾਂਦੇ, ਵਿੱਚ ਬੈਠੇ ਰਹਿੰਦੇ ਆ, ਤੇ ਪਰ ਟ੍ਰੈਫਿਕ ਪੁਲਿਸ ਉਸ ਨੂੰ ਕੋਈ ਆਸੇ-ਪਾਸੇ ਨਹੀਂ ਕਰਦੀ, ਜਿਸ ਕਰਕੇ ਸਾਰਾ ਸਾਰਾ ਦਿਨ ਉੱਥੇ ਜਾਮ ਲੱਗਿਆ ਰਹਿੰਦਾ ਸ਼ਹਿਰ ਦੇ ਬਾਜ਼ਾਰ ਦੇ ਵਿੱਚ। ਤੇ ਇਸ ਲਈ ਮੈਂ ਇੱਕ ਆਰਟੀਆਈ ਪਾ ਕੇ ਪੁੱਛਿਆ ਗਿਆ ਸੀ ਵੀ ਬਠਿੰਡਾ ਸ਼ਹਿਰ ਦੇ ਵਿੱਚ ਕਿੰਨੇ ਚਲਾਨ ਆ ਬਠਿੰਡਾ ਜ਼ਿਲ੍ਹੇ 'ਚ ਕੱਟੇ ਗਏ ਆ ਟ੍ਰੈਫਿਕ ਪੁਲਿਸ ਵੱਲੋਂ। ਪਰ ਇਹਨਾਂ ਸਿਟੀ ਟ੍ਰੈਫਿਕ ਬਠਿੰਡਾ ਪੁਲਿਸ ਵੱਲੋਂ ਆਇਆ ਮੇਰੇ ਕੋਲੇ ਵੀ 1,69,063 ਚਲਾਨ ਕੱਟੇ ਗਏ ਆ ਪਿਛਲੇ 6 ਸਾਲਾਂ ਦੇ ਵਿੱਚ। ਤੇ ਸਭ ਤੋਂ ਵੱਧ ਚਲਾਨ 2 ਸਾਲ 2024 ਦੇ ਵਿੱਚ ਕੱਟੇ ਗਏ ਆ, ਉਹਦੀ ਗਿਣਤੀ ਹੈਗੀ 35,274 ਚਲਾਨ 2024 ਸਾਲ ਦੀ ਹੈ। ਤੇ ਦੂਸਰੇ ਨੰਬਰ ਤੇ ਹੈਗੇ ਜੀ 2020 ਚ ਕੱਟੇ ਗਏ ਸੀ, 33,111 ਚਲਾਨ ਕੱਟੇ ਗਏ ਸੀ। ਹਜ਼ਾਰਾਂ ਦੀ ਗਿਣਤੀ ਵਿੱਚ ਚਲਾਨ ਹਰ ਸਾਲ ਕੱਟੇ ਜਾਂਦੇ ਆ, ਪਰ ਲੋਕੀ ਆ ਟ੍ਰੈਫਿਕ ਨਿਯਮ ਰੂਲ ਫਿਰ ਵੀ ਤੋੜਦੇ ਰਹਿੰਦੇ ਆ। ਕਈ ਲੋਕ ਤਾਂ ਇਹੋ ਜਿਹੇ ਆ ਜੀ ਰੈੱਡ ਲਾਈਟ ਜਾਣਬੁੱਝ ਕੇ ਜੰਪ ਕਰਦੇ ਆ, ਕਿਉਂਕਿ ਇਸ ਨੂੰ ਆਪਾਂ ਸਟੇਟਸ ਸਿੰਬਲ ਸਮਝਦੇ ਆ ਵੀ ਰੈੱਡ ਲਾਈਟ ਜੰਪ ਕਰ ਲਈ ਤਾਂ ਪਤਾ ਨਹੀਂ ਕਿੱਡਾ ਕੁ ਵੱਡਾ ਅਸੀਂ ਤੀਰ ਮਾਰ ਲਿਆ ਇਸ ਕਰਕੇ।
ਕੁਝ ਸ਼ਹਿਰ ਦੇ ਵਿੱਚ ਕਈ ਥਾਵਾਂ ਤੇ ਬੱਤੀਆਂ ਲੱਗੀਆਂ ਹੋਈਆਂ ਨੇ, ਪਰ ਉੱਥੇ ਕੋਈ ਮੁਲਾਜ਼ਮ ਨਹੀਂ ਹੁੰਦਾ, ਜਿੱਥੇ ਸ਼ਰੇਆਮ ਰੂਲ ਤੋੜੇ ਜਾਂਦੇ ਨੇ।
ਟ੍ਰੈਫਿਕ ਬੱਤੀਆਂ ਦਾ ਤੁਸੀਂ ਪੁੱਛੋ ਹੀ ਨਾ ਜੀ, ਕਿਉਂਕਿ ਉੱਥੇ ਨਾ ਤਾਂ ਉੱਥੇ ਮੁਲਾਜ਼ਮ ਮੌਜੂਦ ਹੁੰਦੇ ਪ੍ਰੋਪਰ ਹਰ ਬੱਤੀ ਉੱਤੇ, ਤੇ ਪ੍ਰੋਪਰ ਜਿਹੜੇ ਬੱਤੀਆਂ ਵੀ ਚੱਲਦੀਆਂ ਨੇ, ਟ੍ਰੈਫਿਕ ਲਾਈਟਸ ਚੱਲਦੀਆਂ ਨੇ, ਉਹ ਰੱਬ ਆਸਰੇ ਚੱਲਦੀਆਂ ਨੇ। ਨਾ ਤਾਂ ਉੱਥੇ ਪ੍ਰੋਪਰ ਲਾਈਟਾਂ ਚੱਲਦੀਆਂ ਨੇ, ਨਾ ਪ੍ਰੋਪਰ ਉਹਦੇ ਟਾਈਮਰ ਚੱਲਦੇ ਆ, ਤੇ ਇਸ ਕਰਕੇ ਐਕਸੀਡੈਂਟ ਹੋਣ ਦਾ ਵਾਧਾ ਹੁੰਦਾ ਰਹਿੰਦਾ, ਖਦਸ਼ਾ ਹੁੰਦਾ ਰਹਿੰਦਾ ਉੱਥੇ।
ਤੁਸੀਂ ਗੱਲ ਕੀਤੀ ਕੁਝ ਸਾਲਾਂ ਦਾ ਰਿਕਾਰਡ ਤੁਹਾਨੂੰ ਨਹੀਂ ਦਿੱਤਾ ਗਿਆ, ਫਿਰ ਅਗਲੀ ਕੀ ਰਣਨੀਤੀ?
ਹੁਣ ਉਸ ਦੇ ਵਿੱਚ ਅਗਲੀ ਬਣਦੀ ਕਾਰਵਾਈ ਅਪੀਲ ਪਾ ਕੇ ਡੀ ਸਾਨੂੰ ਕੀਤੀ ਜਾਊਗੀ ਵੀ ਸਾਨੂੰ ਬਣਦਾ ਰਿਕਾਰਡ ਦਿੱਤਾ ਜਾਵੇ, ਜਿਹੜੇ ਅਫਸਰਾਂ ਦੇ ਆਰਡਰ ਤੇ ਇਹ ਰਿਕਾਰਡ ਡਿਸਟਰੋਏ ਕੀਤਾ ਗਿਆ ਜਾਂ ਨਸ਼ਟ ਕੀਤਾ ਗਿਆ, ਵੀ ਉਹ ਉਸ ਦੇ ਡਾਕੂਮੈਂਟ ਸਾਨੂੰ ਪ੍ਰੋਵਾਈਡ ਕਰਵਾਏ ਜਾਣ ਤਾਂ ਕਿ ਪਤਾ ਚੱਲ ਸਕੇ ਸਹੀ ਸੱਚਾਈ ਕੀ ਹੈ, ਰਿਕਾਰਡ ਸੱਚਮੁੱਚ ਹੀ ਡਿਸਟਰੋਏ ਕੀਤਾ ਗਿਆ ਹੈ ਜਾਂ ਸਿਰਫ ਲਿਖ ਕੇ ਦਿੱਤਾ ਗਿਆ ਹੈ ਮੈਨੂੰ।
ਇਸ ਤਰ੍ਹਾਂ ਹੋ ਸਕਦਾ ਹੈ ਕਿ ਆਰਟੀਆਈ ਦੇ ਵਿੱਚ ਇਹ ਰਿਕਾਰਡ ਨਾ ਦਿੱਤਾ ਜਾਵੇ ਜਾਂ ਕੋਈ?
ਨਹੀਂ, ਜੇ ਹੈਗਾ ਤਾਂ ਮੈਨੂੰ ਬਿਲਕੁਲ ਦੇਣਾ ਬਣਦਾ ਜੀ, ਤੇ ਚਾਹੇ ਮੈਨੂੰ ਸਟੇਟ ਕਮਿਸ਼ਨ ਤੱਕ ਪਹੁੰਚ ਕਰਨੀ ਪਵੇ, ਪਰ ਇਹ ਰਿਕਾਰਡ ਹੈਗਾ ਤਾਂ ਲੈ ਕੇ ਹੀ ਰਹੂੰਗਾ ਜੀ।